ਜੀ, ਇੱਕ ਡੈੱਡ ਬੋਡੀ ਛੱਡ ਕੇ ਆਏ ਹੋ ਤੁਸੀਂ ਰੇਲਵੇ ਦੇ ਸਹਿਯੋਗ ਦੇ ਨਾਲ, ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ, ਜੋ ਜਾਣਕਾਰੀ ਕੀ ਸੀ ਹਵਾ?
ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਰੇਲਵੇ ਤੋਂ ਸਾਨੂੰ ਸਰਜੀਤ ਸਿੰਘ ਦਾ ਫੋਨ ਆਇਆ ਸੀਗਾ ਵੀ ਇੱਥੇ ਇੱਕ ਕੋਟਕਪੂਰਾ ਬਾਈਪਾਸ ਤੇ ਜਿਹੜਾ ਫਾਟਕ ਹੈ, ਥੱਲੇ ਪੁਲ ਹੈ, ਉੱਥੇ ਡੈੱਡ ਬੋਡੀ ਪਈ ਹੈ, ਐਕਸੀਡੈਂਟ ਹੋਇਆ। ਉਹ ਡੈੱਡ ਬੋਡੀ ਅਸੀਂ ਲੈ ਕੇ ਮੋਰਚਰੀ ਦੇ ਵਿੱਚ ਰੱਖਣ ਲਈ ਆਏ ਹਾਂ, ਉਹ ਚੱਕ ਕੇ ਲਿਆਏ ਹਾਂ ਅਸੀਂ।
ਜੇ ਗੱਲ ਕਰੀਏ ਉਮਰ ਦੀ, ਕਿੰਨੀ ਕੁ ਉਮਰ ਦੇ ਤਰਾਜ ਦਾ ਲੱਗ ਰਿਹਾ?
ਉਮਰ ਤਕਰੀਬਨ ਪੈਂਤੀ ਤੋਂ ਛੱਤੀ ਸਾਲ ਦੇ ਵਿੱਚ ਕਰੀਬ ਇਹਦੀ ਹੋਊਗੀ। ਸਿਹਤ ਦਾ ਕਾਫੀ ਹੈਲਥੀ ਹੈ ਤੇ ਇਹਦੀ ਬੰਦੇ ਦੀ ਹਲੇ ਵਾਰਸ ਨਹੀਂ ਮਿਲੇ, ਇਹਦੇ ਵਾਰਸ ਸਵੇਰੇ ਮਿਲਣ ਤੇ ਬਾਕੀ ਕਾਰਵਾਈ ਕੀਤੀ ਜਾਊ।
ਸੇਵਾਦਾਰਾਂ ਵੱਲੋਂ ਕੀ ਸੇਵਾ ਨਿਭਾਈ?
ਸਮਾਜ ਸੇਵਾ ਸੋਸਾਇਟੀ ਰਜਿਸਟਰਡ ਮੋਗਾ ਵੱਲੋਂ ਇਹਨੂੰ ਹੁਣ ਚੱਕ ਕੇ ਲਿਆਂਦਾ ਹੈ। ਬਹੁਤ ਮੁਸ਼ਕਲ ਨਾਲ ਮੁੰਡੇ ਚੱਕ ਕੇ ਲਿਆਏ ਕਿਉਂਕਿ ਸਿਹਤ ਦਾ ਬਹੁਤ ਹੈਲਥੀ ਹੈ। ਉਹ ਲਿਆ ਕੇ ਇੱਥੇ ਬਹੱਤਰ ਘੰਟੇ ਲਈ ਸਿਵਲ ਹਸਪਤਾਲ ਵਿੱਚ ਰੱਖਿਆ ਗਿਆ।
ਮੇਰਾ ਨਾਮ ਏਐਸਆਈ ਸੁਰਜੀਤ ਸਿੰਘ, ਜੀਆਰਪੀ ਮੋਗਾ ਚੌਂਕੀ ਵਿੱਚ ਮੈਂ ਲੱਗਿਆ ਹੋਇਆ ਹਾਂ।
ਸਰਜੀਤ ਸਿੰਘ ਜੀ, ਇੱਕ ਅ, ਰੇਲਵੇ ਤੇ ਡੈੱਡ ਬੋਡੀ ਚੱਕੀ ਹੋਈ ਹੈ, ਕੀ ਇਹ ਸਾਰਾ?
ਅੱਜ ਜੀ ਅੱਜ ਚੌਦਾਂ ਪੰਜ ਨੂੰ ਦੋ ਹਜ਼ਾਰ ਪੱਚੀ ਨੂੰ ਸਟੇਸ਼ਨ ਮਾਸਟਰ ਮੋਗੇ ਦਾ ਇੱਕ ਟੈਲੀਫੋਨ ਮੈਸੇਜ ਆਇਆ ਸੀ, ਕਿਲੋਮੀਟਰ ਨੰਬਰ ਛਿਆਹਠ ਦੇ ਦੋ ਤਿੰਨ ਤੇ ਕੋਈ ਬੰਦਾ ਰੇਲ ਗੱਡੀ ਨਾਲ ਟਕਰਾ ਗਿਆ ਤੇ ਜਿਹਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਜਾਪਦਾ ਜਿਵੇਂ ਉਹਨੇ ਖੁਦਕੁਸ਼ੀ ਕੀਤੀ ਹੋਈ ਹੈ ਤੇ ਹਾਲ ਤੱਕ ਵਾਰਸ ਉਹਦਾ ਕੋਈ ਨਹੀਂ ਆਇਆ। ਵਾਰਸਾਂ ਦੀ ਤਲਾਸ਼ ਕਰਨ ਲੱਗੇ ਆ। ਜਦੋਂ ਵਾਰਸ ਆਉਣਗੇ, ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਸਮਾਜ ਸੇਵੀ ਸੁਸਾਇਟੀ ਰਜਿਸਟਰ ਮੋਗਾ ਦੀ ਮਦਦ ਨਾਲ ਡੈੱਡ ਬੋਡੀ ਚੱਕ ਕੇ ਸਿਵਲ ਹਸਪਤਾਲ ਦੀ ਮੋਚਰੀ ਵਿੱਚ ਬਹੱਤਰ ਘੰਟੇ ਲਈ ਰਖਵਾ ਦਿੱਤੀ ਗਈ ਹੈ। ਅੱਗੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਮੌਕੇ ਤੇ ਦੇਖਣ ਤੇ ਕੀ ਸਥਿਤੀ ਲੱਗਦੀ ਹੈ ਤੇ ਕਿੰਨੀ ਕੁ ਉਮਰ ਲੱਗ ਰਹੀ ਹੈ?
ਦੇਖਣ ਤੇ ਤਾਂ ਜੀ ਖੁਦਕੁਸ਼ੀ ਹੈ, ਬੰਦੇ ਦੀ ਡੈਥ ਹੋ ਚੁੱਕੀ ਆ ਮੌਕੇ ਤੇ ਤੇ ਬਾਕੀ ਜਿਹੜਾ ਰੇਲਵੇ ਦਾ ਦੂਜਾ ਸਾਡਾ ਡਰਾਈਵਰ ਹੈ ਰੇਲ ਦਾ, ਬਾਕੀ ਉਹਦੀ ਸਟੇਟਮੈਂਟ ਲੈਣ ਤੋਂ ਬਾਅਦ ਸਾਨੂੰ ਪਤਾ ਲੱਗੂਗਾ ਕਿ ਸਥਿਤੀ ਕੀ ਸੀ ਇਹਦੀ।
ਤੇ ਉਮਰ ਕਿੰਨੀ ਕੁ ਲੱਗ ਰਹੀ ਦੇਖਣ ਤੇ?
ਉਮਰ ਜੀ ਇਹਦੀ ਪੈਂਤੀ ਤੋਂ ਛੱਤੀ ਸਾਲ ਲੱਗਦੀ ਹੈ ਜੀ।
ਹੁਣ ਵਿਭਾਗੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਜੇ ਤਾਂ ਜੀ ਮੋਚਰੀ ਚ ਬਹੱਤਰ ਘੰਟੇ ਵਾਸਤੇ ਰਖਵਾਤਾ ਹੈ ਤੇ ਕੱਲ ਨੂੰ ਵਾਰਸਾਂ ਨੂੰ ਟਰੇਸ ਕਰ। ਮੇਰਾ ਨਾਮ ਏਐਸਆਈ ਸੁਰਜੀਤ ਸਿੰਘ, ਜੀਆਰਪੀ ਮੋਗਾ ਚੌਂਕੀ ਵਿੱਚ ਮੈਂ ਲੱਗਿਆ ਹੋਇਆ ਹਾਂ।
ਸਰਜੀਤ ਸਿੰਘ ਜੀ, ਇੱਕ ਅ, ਰੇਲਵੇ ਤੇ ਡੈੱਡ ਬੋਡੀ ਚੱਕੀ ਹੋਈ ਹੈ, ਕੀ ਇਹ ਸਾਰਾ?
ਅੱਜ ਜੀ ਅੱਜ ਚੌਦਾਂ ਪੰਜ ਨੂੰ ਦੋ ਹਜ਼ਾਰ ਪੱਚੀ ਨੂੰ ਸਟੇਸ਼ਨ ਮਾਸਟਰ ਮੋਗੇ ਦਾ ਇੱਕ ਟੈਲੀਫੋਨ ਮੈਸੇਜ ਆਇਆ ਸੀ, ਕਿਲੋਮੀਟਰ ਨੰਬਰ ਛਿਆਹਠ ਦੇ ਦੋ ਤਿੰਨ ਤੇ ਕੋਈ ਬੰਦਾ ਰੇਲ ਗੱਡੀ ਨਾਲ ਟਕਰਾ ਗਿਆ ਤੇ ਜਿਹਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਜਾਪਦਾ ਜਿਵੇਂ ਉਹਨੇ ਖੁਦਕੁਸ਼ੀ ਕੀਤੀ ਹੋਈ ਹੈ। ਤੇ ਹਾਲ ਤੱਕ ਵਾਰਸ ਉਹਦਾ ਕੋਈ ਨਹੀਂ ਆਇਆ, ਵਾਰਸਾਂ ਦੀ ਤਲਾਸ਼ ਕਰਨ ਲੱਗੇ ਆ। ਜਦੋਂ ਵਾਰਸ ਆਉਣਗੇ, ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਸਮਾਜ ਸੇਵੀ ਸੁਸਾਇਟੀ ਰਜਿਸਟਰ ਮੋਗਾ ਦੀ ਮਦਦ ਨਾਲ ਡੈੱਡ ਬੋਡੀ ਚੱਕ ਕੇ ਸਿਵਲ ਹਸਪਤਾਲ ਦੀ ਮੋਚਰੀ ਵਿੱਚ ਬਹੱਤਰ ਘੰਟੇ ਲਈ ਰਖਵਾ ਦਿੱਤੀ ਗਈ ਹੈ। ਅੱਗੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਮੌਕੇ ਤੇ ਦੇਖਣ ਤੇ ਕੀ ਸਥਿਤੀ ਲੱਗਦੀ ਹੈ ਤੇ ਕਿੰਨੀ ਕੁ ਉਮਰ ਲੱਗ ਰਹੀ ਹੈ?
ਦੇਖਣ ਤੇ ਤਾਂ ਜੀ ਖੁਦਕੁਸ਼ੀ ਹੈ, ਬੰਦੇ ਦੀ ਡੈਥ ਹੋ ਚੁੱਕੀ ਆ ਮੌਕੇ ਤੇ। ਤੇ ਬਾਕੀ ਜਿਹੜਾ ਰੇਲਵੇ ਦਾ ਦੂਜਾ ਸਾਡਾ ਡਰਾਈਵਰ ਹੈ ਰੇਲ ਦਾ, ਬਾਕੀ ਉਹਦੀ ਸਟੇਟਮੈਂਟ ਲੈਣ ਤੋਂ ਬਾਅਦ ਸਾਨੂੰ ਪਤਾ ਲੱਗੂਗਾ ਕਿ ਸਥਿਤੀ ਕੀ ਸੀ ਇਹਦੀ।
ਤੇ ਉਮਰ ਕਿੰਨੀ ਕੁ ਲੱਗ ਰਹੀ ਦੇਖਣ ਤੇ?
ਉਮਰ ਜੀ ਇਹਦੀ ਪੈਂਤੀ ਤੋਂ ਛੱਤੀ ਸਾਲ ਲੱਗਦੀ ਹੈ ਜੀ।
ਹੁਣ ਵਿਭਾਗੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਜੇ ਤਾਂ ਜੀ ਮੋਚਰੀ ਚ ਬਹੱਤਰ ਘੰਟੇ ਵਾਸਤੇ ਰਖਵਾਤਾ ਹੈ ਤੇ ਕੱਲ ਨੂੰ ਵਾਰਸਾਂ ਨੂੰ ਟਰੇਸ ਕਰ।